ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਡਿੱਖ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੁਰਤੇਜ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ, ਭੈਣੀ ਚੂਹੜ ਵਾਲੀ ਸੜਕ ਤੇ ਬਾਈ ਦਾ ਘਰ ਹੈ। ਸੋ ਦੂਜੇ ਸੂਏ ਸੂਣ ਵਾਲੀ ਇੱਕ ਆਪਾਂ ਤੁਹਾਨੂੰ ਬਹੁਤ ਸੋਹਣੀ ਪੰਜਾਬ ਵਾਲੀ ਮਿੱਤਰੋ ਜਰਸੀ ਦਿਖਾ ਰਹੇ ਹਾਂ। ਸੋਹਣਾ ਕੱਦ ਕਾਠ ਹੈ। ਹਿਮਾਚਲ ਵਾਲੀ ਜਰਸੀ ਨੂੰ ਮਿੱਤਰੋ ਕੱਦ ਕਾਠ ਚੰਗਾ, ਚੰਗੀ ਸੰਭੀ ਵੀ ਆ। ਫੇਸ ਕੁਆਲਿਟੀ ਸਰੀਰ ਪੱਖੋਂ ਮਿੱਤਰੋ ਬਹੁਤ ਸੋਹਣੀ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਗੁਲਾਬੀ ਥਣ ਹੈ। ਹਵਾਨਾ ਹਜੇ ਇਹਨੇ ਬਣਾਉਣਾ ਸਟਾਰਟ ਹੀ ਕੀਤਾ। ਉਮੀਦ ਹੈ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਕਿੰਨਾ ਦੁੱਧ ਸੀ, ਕੀ ਇਹਦਾ ਰੇਟ ਆ, ਕਰਦੇ ਆ ਬਾਈ ਦੇ ਨਾਲ ਗੱਲਬਾਤ, ਪੂਰੀ ਡਿਟੇਲ ਬਾਈ ਤੋਂ ਹੀ ਲਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਦੇ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੈ ਸਿੱਧਾ ਜੀ?
ਹਾਂਜੀ ਠੀਕ ਹੈ।
ਆਪਣਾ ਇਹ ਘਰ ਆ ਜਿਹੜਾ ਭੈਣੀ ਚੂੜ ਵਾਲੀ ਸੜਕ ਤੇ ਘਰ ਆ, ਹਨਾ? ਇਹ ਡਿੱਖਾਂ ਤੋਂ ਕਿੰਨਾ ਹੋਊਗਾ, ਕਿੰਨੇ ਕਿਲੋਮੀਟਰ ਹੋਊ?
ਹਾਂਜੀ, ਭੈਣੀ ਚੂੜ ਵਾਲੀ ਸੜਕ। ਡਿੱਖਾਂ ਤੋਂ ਜੀ ਪੰਜ ਕਿਲੋਮੀਟਰ ਪੈਂਦਾ।
ਤੇ ਭੈਣੀ ਚੂੜ ਤੋਂ ਕਿਲੋਮੀਟਰ।
ਭੈਣੀ ਚੂੜ ਤੋਂ ਕਿਲੋਮੀਟਰ।
ਇਹ ਖੇਤਾਂ 'ਚ ਕੋਠੇ ਰਹਿ ਗਏ ਹਨਾ ਡਿੱਖਾਂ ਵਾਲੇ, ਮਤਲਬ ਵੀ ਇੱਥੇ ਤੁਹਾਡੀ ਹੱਦ ਖਤਮ ਹੋ ਜਾਂਦੀ ਹੋਊ ਗਾਹਾਂ, ਹਨਾ?
ਹਾਂਜੀ ਹਾਂਜੀ, ਡਿੱਖਾਂ ਵਾਲੇ ਕੋਠੇ ਪਾਈ ਗਏ ਜੀ। ਹਾਂਜੀ ਹਾਂਜੀ, ਹੱਦ ਖਤਮ ਹੋ ਗਈ ਜੀ।
ਠੀਕ ਹੈ। ਇਹ ਜਿਹੜੀ ਹੁਣ ਆਪਾਂ ਵਹਿੜ ਦਿਖਾਈ ਆ, ਸੂਆ ਇਹਦਾ ਦੂਜਾ, ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ,
ਹਾਂਜੀ, ਦੂਜਾ ਸੂਆ। ਇਹਦੇ ਜੀ ਚਾਰ ਕੁ ਦਿਨ ਛੈਂਤ ਲਓ।
ਕਿੰਨਾ ਕੁ ਦੁੱਧ ਇਹਨੇ ਕੱਢਿਆ ਬਸ ਇਹੀ
ਦੁੱਧ ਜੀ ਪਹਿਲੇ ਸੂਏ ਨੇ ਅਠਾਰਾਂ ਲੀਟਰ ਕੱਢਿਆ ਜੀ, ਸਤਾਰਾਂ ਅਠਾਰਾਂ ਲੀਟਰ।
ਪਹਿਲੇ ਸੂਏ ਸਤਾਰਾਂ ਅਠਾਰਾਂ।
ਹਾਂਜੀ ਹਾਂਜੀ।
ਟੀਕੇ ਬਾਰੇ ਕੋਈ ਜਾਣਕਾਰੀ ਹੈ?
ਹੁਣ ਜੀ ਦੂਜੇ ਬਾਰੇ ਇਹ ਤੇਈ ਚੌਵੀ ਲੀਟਰ ਦੇ ਸਕਦਾ।
ਨਹੀਂ, ਮਤਲਬ ਕਿਹੜਾ ਟੀਕਾ ਲੱਗਿਆ ਵਾ ਕਿ ਯਾਦ ਨਹੀਂ ਕੁਛ?
ਟੀਕਾ ਤਾਂ ਟੀਕਾ ਦਾ ਯਾਰ ਇੰਨਾ ਕੋਈ ਪਤਾ ਨਹੀਂ ਆਪਾਂ ਅਨਪੜ੍ਹ ਹਾਂ ਜੀ।
ਚਲੋ ਕਈ ਵਾਰ ਧਿਆਨ 'ਚ ਨਹੀਂ ਆਪਾਂ ਰੱਖਦੇ, ਹਨਾ?
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਫਿਰ ਕੀ ਕਰਤਾ?
ਮੁੱਲ ਜੀ ਪਚਾਨਵੇਂ ਹਜ਼ਾਰ ਹੈ ਵੀ ਮਤਲਬ, ਤੇ ਲੈਣ ਦੇਣ ਤੈਨੂੰ ਪਤਾ ਜੀ ਆਪਾਂ ਨੱਬੇ ਹਜ਼ਾਰ ਰੁਪਈਆ।
ਹਾਂ, ਮੁੱਲ ਪਚਾਨਵੇਂ ਆ, ਲੈਣ ਦੇਣ ਨੱਬੇ ਹਜ਼ਾਰ ਆ।
ਨੱਬੇ ਹਜ਼ਾਰ ਹੈ ਜੀ। ਹਾਂ ਜੀ, ਹਾਂਜੀ।
ਇੱਕ ਵਾਰੀ ਤੋਰ ਕੇ ਜੀ ਆਪਾਂ ਫਿਰ ਤੋਰ ਕੇ ਦਿਖਾ ਦਿਓ। ਸੋ ਬਿਊਟੀ ਬਹੁਤ ਸੋਹਣੀ ਮਿੱਤਰੋ, ਰੰਗ ਬਹੁਤ ਸੋਹਣਾ ਤੇ ਚੰਗੀ ਸੰਭੀ ਵੀ, ਤੇ ਸਰੀਰ ਪੱਖੋਂ ਮਿੱਤਰੋ ਆਪਾਂ ਗੱਲ ਕਰਦੇ ਹਾਂ ਵੀ ਬਹੁਤ ਚੰਗੀ ਆ, ਤੇ ਥਣਲੇ ਵੀ ਦੀ ਸਾਫ ਆ, ਗੁਲਾਬੀ ਥਣ ਹੈ, ਤੇ ਵਜਨ ਵਜਨ ਵੀ ਆਪਾਂ ਕਹਿ ਸਕਦੇ ਬਹੁਤ ਹੀ ਚੰਗਾ। ਪੰਜ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਫਿਰ ਆਪਾਂ ਗੱਲ ਕਰਦੇ ਵੀ ਹਿਮਾਚਲ ਵਾਲੀ ਜਰਸੀ ਨੂੰ ਕੱਦ ਵੱਡਾ ਹੈ ਤੇ ਆਪਾਂ ਪੰਜਾਬ ਵਾਲੀ ਜਰਸੀ ਕਹਿ ਸਕਦੇ ਹਾਂ। ਇਹਦੇ ਮਿੱਤਰੋ ਤੁਸੀਂ ਚੰਗੇ ਸਿਮਣ ਲਵਾ ਕੇ ਤੇ ਘਰੇ ਹੀ ਮਿੱਤਰੋ ਤੁਸੀਂ ਚੰਗੀ ਬਰੀਡ ਤਿਆਰ ਕਰ ਸਕਦੇ ਹੋ, ਕਿਉਂਕਿ ਫੇਸ ਕੁਆਲਿਟੀ, ਥਣਾਂ ਦੀ ਬਣਤਰ, ਥਣਾਂ ਦਾ ਸਾਈਜ਼, ਰੰਗ ਸਾਰੇ ਪਾਸੋਂ ਮਿੱਤਰੋ ਓਕੇ ਆ। ਬਾਈ ਕਹਿੰਦਾ ਵੀ ਪਚਾਨਵੇਂ ਹਜ਼ਾਰ ਮੁੱਲ ਹੈ ਤੇ ਨੱਬੇ ਦੀ ਹਾਂ ਨਾ। ਆਪਣਾ ਫੋਨ ਨੰਬਰ ਦੱਸ ਦਿਓ ਜੀ ਫਿਰ।
ਚੁਰਾਨਵੇਂ ਛੇ ਇਕਵੰਜਾ ਸੰਤਾਲੀ ਜ਼ੀਰੋ ਛਪੰਜਾ,
ਚੁਰਾਨਵੇਂ ਛੇ ਇਕਵੰਜਾ ਸੰਤਾਲੀ ਜ਼ੀਰੋ ਛਪੰਜਾ।
ਸੰਤਾਲੀ ਜ਼ੀਰੋ ਛਪੰਜਾ। ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਲਗਾਤਾਰ ਮਿੱਤਰੋ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਸੀਂ ਪਸ਼ੂ ਲੈਣਾ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਘੱਟੋ ਘੱਟ ਵੀਹ ਬਾਈ ਲੀਟਰ ਮਿੱਤਰੋ ਇਸ ਵਾਰ ਇਹਨੇ ਦੁੱਧ ਕੱਢਣਾ, ਅੱਗੇ ਤੁਹਾਡੀ ਸਾਂਭ ਸੰਭਾਲ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।